ਤੁਸੀਂ ਪਹਿਲੀ ਵਾਰ ਸਿਲਾਈ ਸਿੱਖਦੇ ਹੋ ਤੇ ਪਹਿਲੀ ਵਾਰ ਇਸ ਤਰ੍ਹਾਂ ਬੈਨ ਲਾ ਰਹੇ ਹੋ ਤਾਂ ਤੁਸੀਂ ਇਦਾਂ ਸਿਲਾਈ ਲਾਉਣੀ ਹੈ, ਠੀਕ ਹੈ ਜੀ। ਇੱਧਰੋਂ ਲੈ ਕੇ ਇੱਧਰ ਸਾਈਡ ਲੈ ਕੇ ਜਾਣੀ ਹੈ, ਬਿਲਕੁਲ ਸੈਂਟਰ ਤੋਂ ਕਰਕੇ ਫੇਰ ਸਿਲਾਈ ਲਾਉਣੀ ਹੈ। ਪਹਿਲਾਂ ਇੱਧਰੋਂ ਸੈਂਟਰ ਨੂੰ ਇੱਕ ਪਾਸੇ ਲਾ ਲੈਣੀ ਹੈ, ਫਿਰ ਸੈਂਟਰ ਤੋਂ ਕਰਕੇ ਹੀ ਦੂਜੇ ਪਾਸੇ ਸਿਲਾਈ ਲੈ ਕੇ ਜਾਣੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਹਾਂਜੀ, ਅੱਜ ਮੈਂ ਤੁਹਾਨੂੰ ਦੱਸੂੰਗੀ ਆਪਾਂ ਬੈਨ ਗਲਾ ਕਿਵੇਂ ਲਾਉਣਾ, ਠੀਕ ਹੈ ਜੀ। ਜਿਹੜੇ ਤਰੀਕੇ ਨਾਲ, ਵਧੀਆ ਤਰੀਕੇ ਨਾਲ ਆਪਾਂ ਬੈਨ ਨੂੰ ਲਾ ਸਕਦੇ ਹਾਂ, ਠੀਕ ਹੈ ਜੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖਿਓ, ਲਾਸਟ ਤੱਕ ਦੇਖਿਓ ਜੀ। ਜਿਨ੍ਹਾਂ ਨੂੰ ਬੈਨ ਲਾਉਣ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਇਹ ਵੀਡੀਓ ਜ਼ਰੂਰ ਦੇਖਣ। ਹੁਣ ਸਭ ਤੋਂ ਪਹਿਲਾਂ ਆਪਾਂ ਸੂਟ ਦੀ ਕਟਿੰਗ ਕਰ ਲੈਣੇ ਹੁੰਦੇ ਆ ਤੇ ਆਪਾਂ ਗਲੇ ਨੂੰ ਅਟੈਚ ਕਰਨਾ ਹੈ, ਠੀਕ ਹੈ। ਇਸ ਨੂੰ ਆਪਾਂ ਸਿੱਧਾ ਕਰ ਲਾਂਗੇ। ਕਮੀਜ਼ ਦਾ ਅਗਲਾ ਪਾਸਾ ਲੈਣਾ, ਇਸ ਨੂੰ ਸਿੱਧਾ ਕਰਨਾ ਤੇ ਹੁਣ ਆਪਾਂ ਗਲੇ ਨੂੰ ਜੜਨਾ, ਠੀਕ ਹੈ। ਗਲੇ ਨੂੰ ਆਪਾਂ ਕਿਸ ਤਰੀਕੇ ਨਾਲ ਰੱਖਣਾ, ਸਾਈਜ਼ ਦੇਖੋ, ਜਿੰਨਾ ਆਪਣਾ ਤਿਆਰ ਗਲਾ ਹੁੰਦਾ ਹੈ ਉਸ ਤੋਂ ਆਪਾਂ ਅੱਧਾ ਇੰਚ ਵੱਧ ਰੱਖਾਂਗੇ, ਠੀਕ ਹੈ। ਜਿਵੇਂ 6.5 ਇੰਚ ਗਲਾ ਤਿਆਰ ਸੀਗਾ ਤੇ ਆਪਾਂ ਅੱਧਾ ਇੰਚ ਵੱਧ ਰੱਖਿਆ ਉੱਪਰ ਫੋਲਡਿੰਗ ਦੇ ਵਿੱਚ ਆਉਣ ਲਈ, ਇਸ ਲਈ ਆਪਾਂ ਇਸ ਨੂੰ 7 ਇੰਚ ਲਿਆ, ਠੀਕ ਹੈ। ਤੇ 7 ਇੰਚ ਦਾ ਗਲਾ ਰੱਖ ਕੇ ਇਸ ਤਰੀਕੇ ਨਾਲ ਫਿਰ ਆਪਾਂ ਇਸ ਨੂੰ ਬਰਾਬਰ ਕਰਕੇ ਰੱਖ ਲੈਣਾ, ਠੀਕ ਹੈ। ਜਿਹਦੇ ਨਾਲ ਕੀ ਹੈ, ਆਪਾਂ ਜਦੋਂ ਗਲੇ ਦੀ ਸਿਲਾਈ ਲਾਵਾਂਗੇ ਤਾਂ ਗਲਾ ਟੇਢਾ ਨਾ ਜਾਵੇ, ਠੀਕ ਹੈ। ਜੇ ਹੁਣ ਥੋੜਾ ਬਹੁਤ ਵੀ ਗਲਾ ਇੱਧਰ ਨੂੰ ਹੋ ਗਿਆ ਤੇ ਆਪਾਂ ਇਸੇ ਤਰੀਕੇ ਨਾਲ ਲਾਤਾ ਤਾਂ ਫਿਰ ਕੀ ਹੈ, ਗਲਾ ਟੇਢਾ ਜਾਣ ਲੱਗ ਜਾਂਦਾ, ਇੱਕ ਸਾਈਡ ਤੇ ਹੋ ਜਾਂਦਾ, ਠੀਕ ਹੈ। ਇਸ ਤਰੀਕੇ ਨਾਲ ਨਹੀਂ ਲਾਉਣਾ, ਆਪਾਂ ਬਿਲਕੁਲ ਸੈਂਟਰ ਕਰ ਲੈਣਾ। ਜਿਹੜੀ ਇਹ ਵਾਲੀ ਸਿਲਾਈ ਹੈ, ਇਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਲਾ ਲੈਣਾ ਤੇ ਇਹਦੇ ਸੈਂਟਰ ਦੇ ਵਿੱਚ ਇੱਥੇ ਆਪਣਾ ਇੱਕ ਚੌਕ ਨਾਲ ਨਿਸ਼ਾਨ ਲਾ ਲੈਣਾ ਹੈ ਨਾ, ਜਿਹਦੇ ਨਾਲ ਕਿ ਆਪਾਂ ਨੂੰ ਪਤਾ ਰਹੂਗਾ ਵੀ ਆਪਾਂ ਸੈਂਟਰ ਇੱਥੇ ਹੀ ਰੱਖਣਾ, ਠੀਕ ਹੈ ਜੀ। ਹੁਣ ਦੇਖੋ, ਇੱਥੇ ਆਪਾਂ ਸਿਉਣ ਲਾਉਣੀ ਹੈ। ਜੇ ਤੁਸੀਂ ਚਾਹੋ ਤਾਂ ਪਹਿਲਾਂ ਇੱਥੇ ਇੱਕ ਸੈਂਟਰ ਦੇ ਵਿੱਚ ਸਿਉਣ ਵੀ ਲਾ ਸਕਦੇ ਹੋ। ਇਹ ਸੌਖਾ ਤਰੀਕਾ ਹੁੰਦਾ ਉਹਨਾਂ ਭੈਣਾਂ ਵਾਸਤੇ ਜਿਹੜੀਆਂ ਭੈਣਾਂ ਸਿਲਾਈ ਸਿੱਖਦੀਆਂ ਹੁੰਦੀਆਂ, ਠੀਕ ਹੈ। ਜੇ ਪਹਿਲਾਂ ਸਿਲਾਈ ਲਾ ਲਓਗੇ ਤਾਂ ਬਿਲਕੁਲ ਵੀ ਗਲਾ ਨਹੀਂ ਹਿੱਲੂਗਾ, ਠੀਕ ਹੈ। ਇੱਥੋਂ ਤੱਕ ਆਪਾਂ ਸਿਲਾਈ ਲਾ ਲੈਣੀ ਹੈ, ਠੀਕ ਹੈ। ਤੇ ਵੈਸੇ ਹੁਣ ਮੈਂ ਇਸੇ ਤਰੀਕੇ ਨਾਲ ਹੀ ਲਾਉਂਗੀ, ਠੀਕ ਹੈ। ਹੁਣ ਗਲਾ ਲਾਉਣ ਲੱਗੇ ਸਿਉਣ ਆਪਾਂ ਇੱਥੇ ਲਾਉਣੀ ਹੈ, ਬਿਲਕੁਲ ਨਾਲ ਨਾਲ ਕਰਕੇ, ਠੀਕ ਹੈ। ਬੁਕਰਮ ਦੇ ਉੱਤੇ ਸਿਉਣ ਨਹੀਂ ਲਾਉਣੀ ਇਹਦੇ। ਇਸ ਤਰੀਕੇ ਨਾਲ ਗਲੇ ਨੂੰ ਜੜ ਲੈਣਾ। ਹੁਣ ਆਪਾਂ ਇਸ ਨੂੰ ਕਟਿੰਗ ਕਰਾਂਗੇ, ਠੀਕ ਹੈ। ਇੱਥੇ ਆਪਾਂ ਛੋਟੇ ਛੋਟੇ ਕੱਟ ਲਾ ਲੈਣੇ ਆ, ਗਲੇ ਨੂੰ ਫੋਲਡਿੰਗ ਕਰਨ ਦੇ ਵਿੱਚ ਨਾ ਆਸਾਨੀ ਹੋ ਜਾਂਦੀ ਹੈ। ਹਾਂ, ਇੱਕ ਵੱਡੀ ਸਿਲਾਈ ਲਾਉਣੀ ਹੈ, ਠੀਕ ਹੈ। ਇਹ ਬਾਅਦ ਦੇ ਵਿੱਚ ਉਧੇੜੀ ਜਾਊਗੀ। ਜਦੋਂ ਆਪਾਂ ਇਸ ਤਰੀਕੇ ਨਾਲ ਸਿਲਾਈ ਲਾਉਣੀ ਹੈ, ਬਾਅਦ ਦੇ ਵਿੱਚ ਉਧੇੜੀ ਜਾਂਦੀ ਹੈ ਤੇ ਇੱਥੇ ਤਰਪਾਈ ਹੋ ਜਾਂਦੀ ਹੈ, ਠੀਕ ਹੈ ਜੀ।
ਧਿਆਨ ਦੇ ਨਾਲ ਲਾਉਣੀ ਹੈ। ਦੇਖੋ, ਜਦੋਂ ਆਪਾਂ ਗਲੇ ਨੂੰ ਇਸ ਤਰ੍ਹਾਂ ਸਿਲਾਈ ਉੱਪਰ ਲਾਉਣੇ ਆ, ਇਹਨੂੰ ਇੱਧਰ ਉੱਧਰ ਨਹੀਂ ਹੋਣ ਦੇਣਾ। ਜੇ ਇਸੇ ਤਰੀਕੇ ਨਾਲ ਇਹਦੇ ਇੱਥੇ ਵਲ ਪੈ ਜਾਣਗੇ, ਬਿਲਕੁਲ ਸਿੱਧਾ ਰੱਖਣਾ, ਜਿਵੇਂ ਸ਼ੇਪ ਹੈ ਗਲੇ ਦੀ ਉਸੇ ਤਰੀਕੇ ਨਾਲ ਰੱਖਣਾ ਹੁੰਦਾ। ਆਹ ਦੇਖੋ, ਕਿਤੇ ਵੀ ਵਲ ਨਹੀਂ ਪਿਆ ਨਾ ਬਿਲਕੁਲ ਵੀ, ਠੀਕ ਹੈ। ਜੇ ਹੁਣ ਇੱਧਰ ਉੱਧਰ ਕਰਕੇ ਲਾਵਾਂਗੇ ਤੇ ਇੱਥੇ ਉਹਦੀ ਵਲ ਪੈ ਜਾਂਦਾ ਜਦੋਂ ਆਪਾਂ ਕੱਪੜੇ ਨੂੰ ਟੇਢਾ ਕਰ ਦਾਂਗੇ, ਠੀਕ ਹੈ। ਹੁਣ ਬਿਲਕੁਲ ਵਲ ਨਹੀਂ ਪਿਆ, ਵਧੀਆ ਤਰੀਕੇ ਨਾਲ ਗਲਾ ਜੜਨਾ, ਫਿਨਿਸ਼ਿੰਗ ਦੇ ਨਾਲ ਲੱਗਦਾ, ਠੀਕ ਹੈ। ਤੇ ਹੁਣ ਆਪਾਂ ਇਹ ਹੈਗੀ ਹੈ ਕਮੀਜ਼ ਦੀ ਬੈਕ ਸਾਈਡ, ਠੀਕ ਹੈ। ਇਸ ਨੂੰ ਆਪਾਂ ਜੋੜ ਦੇਣਾ, ਇਸ ਨੂੰ ਆਪਾਂ ਇਸ ਤਰੀਕੇ ਨਾਲ ਕਰਕੇ ਤੇ ਤੀਰੇ ਜੋੜ ਦੇਣੇ ਆਪਸ ਦੇ ਵਿੱਚ। ਹੁਣ ਦੇਖੋ, ਇਸ ਤਰੀਕੇ ਨਾਲ ਪਹਿਲਾਂ ਆਪਾਂ ਪਿਛਲਾ ਪਾਸਾ ਤੇ ਅਗਲਾ ਪਾਸਾ ਦੋਨੋਂ ਜੋੜ ਲੈਣਾ, ਠੀਕ ਹੈ। ਸਿਰਫ ਫਰੰਟ ਦਾ ਹੀ ਗਲਾ ਬਣਾਉਣਾ ਹੈ। ਤੇ ਹੁਣ ਦੇਖੋ, ਇਸ ਤਰੀਕੇ ਨਾਲ ਰੱਖ ਕੇ ਨਾ ਆਪਾਂ ਇਹ ਕਾਟ ਪਾਉਣੀ ਹੈ, ਠੀਕ ਹੈ, ਬੈਕ ਸਾਈਡ ਤੇ। ਇਹ ਕਾਟ ਆਪਾਂ ਪਹਿਲਾਂ ਵੀ ਪਾ ਸਕਦੇ ਹਾਂ। ਇਹ ਕਾਟ ਸਿਰਫ ਆਪਾਂ ਅੱਧੇ ਇੰਚ ਤੱਕ ਦੀ ਪਾਉਣੀ ਹੈ, ਠੀਕ ਹੈ। ਸਿਰਫ ਇੰਨੀ ਅੱਧੇ ਇੰਚ ਦੀ ਕਾਟ ਪਾਉਣੀ ਹੈ, ਇਸ ਤੋਂ ਵੱਧ ਨਹੀਂ ਪਾਉਣੀ। ਬਸ ਇਹ ਧਿਆਨ ਰੱਖਣਾ ਵੀ ਇਹਦਾ ਸੈਂਟਰ ਹੀ ਰੱਖਣਾ। ਇਸ ਤਰੀਕੇ ਨਾਲ ਆਪਸ ਦੇ ਵਿੱਚ ਮਿਲਾ ਕੇ ਦੋਨੇ ਗਲੇ ਫਿਰ ਇਸ ਤਰ੍ਹਾਂ ਸੈਂਟਰ ਕਰਨਾ ਤੇ ਅੱਧੇ ਇੰਚ ਦੀ ਆਪਾਂ ਕਾਟ ਪਾ ਲੈਣੀ ਹੈ ਇੱਥੋਂ, ਠੀਕ ਹੈ। ਤੇ ਸੈਂਟਰ ਦੇ ਵਿੱਚ ਹੁਣ ਕੱਟ ਲਾ ਲਿਆ। ਹੁਣ ਦੇਖੋ, ਬੈਨ ਆਪਾਂ ਕਿੱਥੋਂ ਤੱਕ ਲਾਵਾਂਗੇ। ਇਹ ਬੈਨ ਹੈ ਜਿਹੜਾ ਆਪਾਂ ਇੱਥੋਂ 2.5 ਇੰਚ ਤੱਕ ਲਾਉਣਾ, ਠੀਕ ਹੈ। ਇੱਥੇ ਆਪਾਂ ਇੱਕ ਛੋਟਾ ਜਿਹਾ ਨਿਸ਼ਾਨ ਲਾਉਣਾ, ਜ਼ਿਆਦਾ ਵੱਡਾ ਨਿਸ਼ਾਨ ਨਹੀਂ ਲਾਉਣਾ ਤੇ ਉੱਪਰ ਦਿਖੂਗਾ ਫਿਰ। ਇੱਥੇ ਆਪਾਂ ਬਿਲਕੁਲ ਛੋਟਾ ਜਿਹਾ ਨਿਸ਼ਾਨ ਲਾਉਣਾ 2.5 ਇੰਚ ਤੱਕ, ਜਿੱਥੋਂ ਆਪਾਂ ਨੂੰ ਪਤਾ ਲੱਗ ਸਕੇ ਵੀ ਆਪਾਂ ਬੈਨ ਲਾਉਣਾ ਹੈ, ਠੀਕ ਹੈ। ਦੋਨੇ ਪਾਸਿਆਂ ਤੇ ਬਰਾਬਰ ਹੀ ਨਿਸ਼ਾਨ ਲਾਉਣਾ, ਠੀਕ ਹੈ, 2.5 ਇੰਚ। ਜੇ ਤੁਹਾਡੇ ਗਲੇ ਦਾ ਸਾਈਜ਼ ਵੱਧ ਹੈਗਾ, ਜਿਵੇਂ 7 ਇੰਚ ਤਿਆਰ ਗਲਾ ਜਾਂ 7.5 ਤਿਆਰ ਗਲਾ, ਤਾਂ ਫਿਰ ਤੁਸੀਂ ਥੋੜ੍ਹਾ ਵੱਧ ਵੀ ਰੱਖ ਸਕਦੇ ਹੋ, ਬਟ ਇੰਨਾ ਕੁ ਜ਼ਿਆਦਾ ਵਧੀਆ ਰਹਿੰਦਾ, ਠੀਕ ਹੈ। ਇਸ ਤਰੀਕੇ ਨਾਲ ਰੱਖਣਾ ਤੇ ਫਿਰ ਇਹਨੂੰ ਆਪਾਂ ਨਾਪ ਲੈਣਾ। ਇਸ ਨੂੰ ਨਾਪਣਾ ਕਿਵੇਂ ਹੈ? ਦੇਖੋ, ਜਿੱਥੇ ਆਪਾਂ ਪਹਿਲਾਂ ਨਿਸ਼ਾਨ ਲਾਇਆ, ਇੱਥੋਂ ਲੈ ਕੇ ਇੱਥੋਂ ਰੱਖ ਕੇ, ਠੀਕ ਹੈ, ਇਸ ਤਰੀਕੇ ਨਾਲ ਇੰਚੀ ਟੇਪ ਰੱਖਣਾ, ਮਤਲਬ ਇਹਨੂੰ ਖਿੱਚਣਾ ਨਹੀਂ ਹੈਗਾ, ਨੋਰਮਲ, ਠੀਕ ਹੈ। ਇਸ ਤਰੀਕੇ ਨਾਲ ਰੱਖਣਾ, ਇੱਦਾਂ ਆਪਾਂ ਦੇਖਣਾ ਜਿੱਥੋਂ ਤੱਕ ਆਪਣਾ ਨਿਸ਼ਾਨ ਆ। ਦੇਖੋ, ਹੁਣ ਇੱਥੋਂ ਤੱਕ ਨਿਸ਼ਾਨ ਹੈ ਤੇ ਆਪਣੇ ਕੋਲੇ 11.5 ਇੰਚ ਦਾ ਬੈਨ ਲੱਗੂਗਾ, ਠੀਕ ਹੈ। ਹੁਣ 11.5 ਇੰਚ ਦਾ ਆਪਾਂ ਬੈਨ ਕਟਿੰਗ ਕਰਦੇ ਹਾਂ। ਇਸ ਤਰੀਕੇ ਨਾਲ ਆਪਾਂ ਪੇਸਟਿੰਗ ਲੈਣੀ ਹੈ, ਠੀਕ ਹੈ। ਇਹਨੂੰ ਆਪਾਂ ਇੱਧਰਲੀ ਸਾਈਡ ਤੋਂ ਲਵਾਂਗੇ।
ਕਟਿੰਗ ਕਰ ਲੈਣਾ, ਠੀਕ ਹੈ। ਮਤਲਬ 1 ਇੰਚ ਦੇ ਸਾਈਜ਼ ਤੱਕ ਕਟਿੰਗ ਕਰਨਾ, ਜ਼ਿਆਦਾ ਵੱਡਾ ਬੈਨ ਨਹੀਂ ਲਾਉਣਾ ਆਪਾਂ। ਇੱਕ ਵਾਰੀ ਆਪਾਂ ਥੋੜਾ ਵੱਧ ਸਾਈਜ਼ ਕਰਕੇ ਕਟਿੰਗ ਕਰ ਲਾਂਗੇ, ਠੀਕ ਹੈ। ਇਸ ਤਰੀਕੇ ਨਾਲ ਲਿਆ। ਹੁਣ ਇਸ ਨੂੰ ਪਹਿਲਾਂ ਆਪਾਂ ਸਿੱਧਾ ਕਟਿੰਗ ਕਰਾਂਗੇ, ਠੀਕ ਹੈ। ਵਿੱਚ ਜਿਹੜਾ ਥੋੜਾ ਬਹੁਤ ਟੇਢਾ ਕਟਿੰਗ ਕੀਤਾ ਹੋਇਆ ਨਾ, ਉਹ ਸੈੱਟ ਹੋ ਜਾਊਗਾ, ਠੀਕ ਹੈ। ਇਸ ਲਈ ਆਪਾਂ ਥੋੜਾ ਵੱਧ ਕਟਿੰਗ ਕੀਤਾ। ਹੁਣ ਦੇਖੋ, ਜਿਹੜਾ 1 ਇੰਚ ਤੱਕ ਬੈਨ ਲਿਆ ਆਪਾਂ, ਹੁਣ ਇਹ ਵੀ ਆਪਾਂ 1 ਇੰਚ ਤੱਕ ਹੀ ਲਿਆ, ਠੀਕ ਹੈ। ਇਸੇ ਤਰੀਕੇ ਨਾਲ ਆਪਾਂ ਉੱਪਰਲਾ ਨਿਸ਼ਾਨ ਲਾਉਣਾ। ਜੇ ਤੁਹਾਡੇ ਕੋਲ ਨਾਲ ਵੀ ਲਾ ਸਕਦੇ ਆ, ਠੀਕ ਹੈ ਜੀ। ਤੇ ਇੱਕ ਹੁੰਦੀ ਹੈ ਜੈਂਟਸ ਦੇ ਜੋ ਪਜਾਮਾ ਕੁੜਤਾ ਹੁੰਦਾ ਹੈ ਨਾ, ਕੁੜਤੇ ਦੇ ਜੋ ਫੱਟੀ ਲੱਗਦੀ ਹੈ ਨਾ, ਬਟਨ ਲੱਗਦੇ ਜਿੱਥੇ, ਉਹਦੇ ਨਾਲ ਵੀ ਆਪਾਂ ਇਹ ਬੈਨ ਬਣਾ ਸਕਦੇ ਹਾਂ, ਠੀਕ ਹੈ। ਉਹਦੇ ਨਾਲ ਵੀ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਲੱਗਦਾ, ਕਿਉਂਕਿ ਉਸ ਨੂੰ ਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇੱਦਾਂ ਚੌੜੀ ਹੀ ਹੁੰਦੀ ਹੈ, 1 ਇੰਚ, 1.25 ਇੰਚ, ਮਤਲਬ 1.25 ਇੰਚ, 1.5 ਇੰਚ ਤੱਕ ਦਾ ਹੁੰਦੀ ਹੈ ਫੱਟੀ ਚੌੜੀ ਉਹ, ਠੀਕ ਹੈ। 2 1 ਇੰਚ ਦਾ ਬੈਨ ਲਾਉਣਾ, ਉਹਦੇ ਵਿੱਚੋਂ ਕਟਿੰਗ ਕਰਕੇ ਆਪਾਂ ਲਾ ਸਕਦੇ ਹਾਂ ਆਸਾਨੀ ਨਾਲ, ਵਧੀਆ ਤਰੀਕੇ ਨਾਲ ਬਣ ਜਾਂਦਾ, ਠੀਕ ਹੈ। ਜਿਵੇਂ ਹੁਣ ਪੇਸਟਿੰਗ ਦੇ ਵਿੱਚੋਂ ਕੀ ਆਪਾਂ ਨੂੰ ਇਸ ਤਰ੍ਹਾਂ ਕਟਿੰਗ ਕਰਨਾ ਪੈਂਦਾ, ਠੀਕ ਹੈ। ਉਹਦੇ ਵਿੱਚ ਨਾ ਕਟਿੰਗ ਕਰਨ ਦੀ ਲੋੜ ਨਹੀਂ ਪੈਂਦੀ, ਉਹ ਆਪਾਂ ਨੂੰ ਕਟਿੰਗ ਕੀਤਾ ਹੋਇਆ ਹੀ ਮਿਲਦਾ ਹੈ। ਉਹਦੇ 'ਚ ਬਸ ਸਿਰਫ ਆਪਾਂ ਸਾਈਜ਼ ਦੇ ਅਕੋਰਡਿੰਗ ਲੈਣਾ ਹੁੰਦਾ ਬੈਨ ਤੇ ਆਪਾਂ ਮਤਲਬ ਸ਼ੇਪ ਦੇਣੀ ਹੁੰਦੀ ਹੈ, ਠੀਕ ਹੈ। ਇਹ ਚੀਜ਼ ਕਰਨੀ ਹੁੰਦੀ ਹੈ। ਹੁਣ ਇਹਦੇ ਵਿੱਚ ਦੇਖੋ, ਕਿਉਂਕਿ ਆਪਾਂ ਤਾਂ ਕਟਿੰਗ ਕਰਕੇ ਲਾਇਆ ਹੈਗਾ ਇਹ, ਤੇ ਇਸ ਲਈ ਆਪਾਂ ਇਸ ਨੂੰ ਇਸ ਤਰੀਕੇ ਨਾਲ ਨਿਸ਼ਾਨ ਲਾ ਕੇ ਸਿੱਧਾ ਕਰ ਲਾਂਗੇ, ਠੀਕ ਹੈ। ਤੇ ਜਿਹੜਾ ਇਹ ਐਕਸਟਰਾ ਜਿਹੜਾ ਹੈਗਾ ਹੈ ਨਾ ਬੁਕਰਮ, ਇਹਨੂੰ ਕੱਢ ਦੇਣਾ। ਹੁਣ ਦੇਖੋ, ਆਪਾਂ ਨੂੰ 11.5 ਇੰਚ ਦਾ ਬੈਨ ਚਾਹੀਦਾ ਸੀ, ਠੀਕ ਹੈ। 11.5 ਦਾ ਆਪਾਂ ਹਾਫ ਕਰ ਲਾਂਗੇ। ਆ ਦੇਖੋ, 5.75 ਆ ਗਿਆ। 11.5 ਆਪਾਂ ਨਿਸ਼ਾਨ ਲਾ ਕੇ ਤੇ ਇੱਥੋਂ ਇੱਕ ਸ਼ੇਪ ਦੇਣੀ ਹੈ, ਇੱਥੋਂ ਇੱਕ ਇਹ ਵਾਲੀ ਸ਼ੇਪ ਦੇਣੀ ਹੈ, ਠੀਕ ਹੈ। ਇਸ ਤਰੀਕੇ ਨਾਲ, ਠੀਕ ਹੈ। ਹੁਣ ਇਹਨੂੰ ਆਪਾਂ ਕੱਪੜੇ ਦੇ ਉੱਤੇ ਪੇਸਟਿੰਗ ਕਰ ਲੈਣਾ, ਠੀਕ ਹੈ। ਜੇ ਇਸ ਨੂੰ ਪੇਸਟਿੰਗ ਕਰਾਂਗੇ, ਆਪਾਂ ਸ਼ਰਟ ਦੇ ਨਾਲ ਦਾ ਪੀਸ ਹੀ ਲੈਣਾ ਇਸ ਬੈਨ ਲਾਉਣ ਲਈ, ਠੀਕ ਹੈ। ਇਸ ਤਰੀਕੇ ਨਾਲ ਬੈਨ ਕਟਿੰਗ ਹੋ ਜਾਊਗਾ। ਆ ਦੇਖੋ, ਇਹ ਹੈਗਾ ਬੈਨ ਕਟਿੰਗ ਕਰਨ ਦਾ ਸਹੀ ਤਰੀਕਾ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਰਾਊਂਡ ਸ਼ੇਪ ਦੇਣੀ ਹੈ, ਠੀਕ ਹੈ। ਇੱਦਾਂ ਬੈਨ ਕਟਿੰਗ ਹੁੰਦਾ, ਬਿਲਕੁਲ ਸਿੰਪਲ। 1.25 ਇੰਚ ਤੱਕ ਦਾ ਬੈਨ ਹੀ ਰੱਖਣਾ ਹੁੰਦਾ, ਜ਼ਿਆਦਾ ਵੱਡਾ ਨਹੀਂ ਰੱਖਣਾ ਹੁੰਦਾ, ਠੀਕ ਹੈ। ਇੱਦਾਂ ਬਿਲਕੁਲ ਇਸ ਨੂੰ ਪੇਸਟਿੰਗ ਕਰਦੇ ਹਾਂ, ਪ੍ਰੈਸ ਕਰ ਲੈਣਾ, ਠੀਕ ਹੈ। ਦੇਖੋ ਇਸ ਤਰੀਕੇ ਨਾਲ ਹੋ ਜਾਊਗਾ। ਹੁਣ ਆਪਾਂ ਇਸ 'ਤੇ ਸਿਉਣ ਲਾਉਣੀ ਹੈ, ਠੀਕ ਹੈ। ਇਹਦੇ 'ਤੇ ਚਾਹੋ ਤਾਂ ਪਹਿਲਾਂ ਸਿਲਾਈ ਤੁਸੀਂ ਲਾ ਸਕਦੇ ਹੋ, ਠੀਕ ਹੈ ਜੀ, ਪਰ ਇਹ ਪ੍ਰੈਸ ਕੀਤਾ ਹੋਇਆ, ਇਸ 'ਤੇ ਇੰਨੀ ਜ਼ਰੂਰਤ ਨਹੀਂ ਪੈਣਗੀ। ਇਸ ਲਈ ਆਪਾਂ ਬੈਨ ਦਾ ਜਿੱਥੋਂ ਤੱਕ ਬੈਨ ਹੈਗਾ ਆਪਾਂ ਉੱਥੇ ਜਾ ਕੇ ਨਿਸ਼ਾਨ ਲਾ ਲੈਣਾ ਤੇ ਸਿਉਣ ਲਾ ਲੈਣੀ ਹੈ, ਠੀਕ ਹੈ। ਇਸ ਤਰੀਕੇ ਨਾਲ ਸਿਉਣ ਮੋੜ ਕੇ ਜ਼ਰੂਰ ਲਾਉਣੀ ਹੈ, ਇਹਦੇ ਨਾਲ ਕੀ ਆ, ਬੰਦ ਹੋ ਜਾਂਦੀ ਹੈ ਫਰੰਟ ਤੋਂ, ਠੀਕ ਹੈ। ਫਿਰ ਆਪਾਂ ਇਸ ਨੂੰ ਕਟਿੰਗ ਕਰ ਦੇਣਾ। ਇੱਥੇ ਆਪਾਂ ਕੱਟ ਲਾਉਣੇ ਆ, ਜਿਹਦੇ ਨਾਲ ਆਪਾਂ ਨੂੰ ਫੋਲਡਿੰਗ ਆਸਾਨੀ ਦੇ ਨਾਲ ਹੋ ਜੇ, ਠੀਕ ਹੈ। ਤੇ ਹੁਣ ਆਪਾਂ ਇਸ ਤਰੀਕੇ ਨਾਲ ਇਹਨੂੰ ਕਰ ਲੈਣਾ, ਠੀਕ ਹੈ। ਸਿੱਧਾ ਕਰ ਲਾਂਗੇ। ਜਦੋਂ ਆਪਾਂ ਇੱਦਾਂ ਸਿੱਧਾ ਕਰਾਂਗੇ, ਇਸ ਨੂੰ ਆਪਾਂ ਇੱਕ ਵਾਰੀ ਪ੍ਰੈਸ ਕਰ ਲਾਂਗੇ, ਜਿਹਦੇ ਨਾਲ ਕੀ ਹੈ, ਇਹ ਸਹੀ ਹੋ ਜਾਊਗਾ, ਠੀਕ ਹੈ। ਇੱਦਾਂ ਬੈਨ ਬਣ ਕੇ ਤਿਆਰ ਹੋ ਜਾਊਗਾ, ਠੀਕ ਹੈ। ਪ੍ਰੈਸ ਨਾਲ ਸੈਟਿੰਗ ਕਰ ਲਈ ਸੀ ਆਪਾਂ ਇਹਦੀ। ਹੁਣ ਆਪਾਂ ਇਹਨੂੰ ਗਲੇ ਦੇ ਉੱਤੇ ਲਾਵਾਂਗੇ। ਇਸ ਦਾ ਵੀ ਹੁਣ ਆਪਾਂ ਸੈਂਟਰ ਕਰ ਲਾਂਗੇ ਪਹਿਲਾਂ, ਤੇ ਇੱਥੇ ਕੱਟ ਲਾ ਲੈਣਾ। ਹੁਣ ਆਪਾਂ ਕੀ ਹੈ, ਜਿਹੜਾ ਇਹ ਬੈਨ ਲੱਗਿਆ ਹੋਇਆ, ਪੇਸਟਿੰਗ ਕੀਤੀ ਹੈ, ਇਹਨੂੰ ਆਪਾਂ ਬਾਹਰਲੀ ਸਾਈਡ ਦਿਖਾਉਣਾ, ਠੀਕ ਹੈ। ਤੇ ਇਸ ਲਈ ਆਪਾਂ ਇਹਨੂੰ ਸੈਂਟਰ ਦੇ ਵਿੱਚ ਇਸ ਤਰੀਕੇ ਨਾਲ ਰੱਖਣਾ, ਠੀਕ ਹੈ। ਜੇ ਤੁਸੀਂ ਪਹਿਲੀ ਵਾਰ ਲਾ ਰਹੇ ਹੋ, ਹਨਾ, ਜਾਂ ਸਿੱਖ ਰਹੇ ਹੋ, ਤਾਂ ਤੁਸੀਂ ਕੀ ਕਰਨਾ, ਇੱਥੋਂ ਸੈਂਟਰ ਤੋਂ ਸਿਉਣ ਲਾਉਣੀ ਹੈ ਪਹਿਲਾਂ, ਇੱਥੋਂ ਸ਼ੁਰੂ ਕਰਨੀ ਹੈ ਤੇ ਲੈ ਕੇ ਜਾਣੀ ਉਧਰ ਨੂੰ, ਠੀਕ ਹੈ। ਤਰੀਕੇ ਨਾਲ ਆਪਾਂ ਸਿਉਣ ਲਾਉਣੀ ਹੈ, ਫਿਰ ਇਸ ਨੂੰ ਆਪਣਾ ਸਿੱਧਾ ਕਰ ਲੈਣਾ। ਹੁਣ ਆਪਾਂ ਇਸ ਨੂੰ ਸਿੱਧਾ ਕਰਕੇ ਇੱਥੇ ਉੱਪਰ ਇੱਕ ਸਿਉਣ ਲਾਉਣੀ ਹੈ।
ਹਾਂਜੀ, ਇਹ ਦੇਖੋ ਜੀ, ਇਸ ਤਰੀਕੇ ਨਾਲ ਆਪਣੇ ਕੋਲੇ ਬੈਨ ਲੱਗ ਕੇ ਤਿਆਰ ਹੋ ਜਾਊਗਾ। ਇਸ ਤਰੀਕੇ ਨਾਲ ਤੁਸੀਂ ਬੈਨ ਨੂੰ ਲਾ ਸਕਦੇ ਹੋ ਵਧੀਆ ਤਰੀਕੇ। ਹਾਂਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, thank you.